ਹਾਂਜੀ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਹੈਗਾ ਤੀਜਾ ਵਲੌਗ, ਤੇ ਜਾਣੀ ਕਿ ਉਹ ਦੂਜਾ ਵਿੱਚ ਵੀ ਐਡ ਕਰ ਸਕਦੇ, ਪਰ ਉਹ ਲੰਮਾ ਬਣ ਜਾਣਾ ਸੀਗਾ ਤੇ ਇਸ ਕਰਕੇ ਤੁਹਾਨੂੰ ਵਧੀਆ ਲੱਗਣਾ ਸੀਗਾ। ਹੁਣ ਸਪੈਸ਼ਲ ਟਰੈਕਿੰਗ ਵਾਲਾ ਵੀ ਟਰੈਕਿੰਗ ਤੇ ਵੀ ਕਿਵੇਂ ਕਿਵੇਂ ਜਾਂਦੇ ਆ। ਠੀਕ ਆ, ਚਾਹ ਚੂਹ ਪੀ ਲਈ ਜੇ ਅਸੀਂ ਤੇ ਟਾਈਮ ਹੋ ਚੁੱਕਿਆ, ਕਿੰਨਾ ਹੈ ਟਾਈਮ? ਟਾਈਮ 2:30 ਵੱਜ ਚੁੱਕੇ ਆ। ਵੈਸੇ ਉਹ ਕਹਿੰਦੇ ਸਵੇਰ ਜਾਣਾ ਸੀਗਾ ਟਰੈਕ ਕਰਨ ਤੇ, ਪਰ ਅਸੀਂ 2:30 ਵਜੇ ਤੁਰ ਪਏ ਆ ਤੇ 9 ਕਿਲੋਮੀਟਰ ਦਾ ਟਰੈਕ ਆ ਤੇ ਮੈਨੂੰ ਲੱਗਦਾ 6-7 ਘੰਟੇ ਤਾਂ ਲੱਗਣਗੇ ਹੀ। ਤੇ ਜੱਸ ਡਰੀ ਜਾਂਦੀ ਆ ਬਈ ਮੈਂ ਕਿਵੇਂ ਚੜੂੰਗੀ। ਤੇ ਮੇਰੇ ਪਿੱਛੇ ਦਾ ਵੇਖੋ, 25-30 ਕਿਲੋ ਦਾ ਬੈਗ ਵੀ ਪਾਇਆ, ਹੈਲਮਟ ਵੀ, ਤੇ ਬੁਰਾ ਹਾਲ ਆ। ਹਾਂਜੀ, ਜਾਣੀ ਕਿ ਆਪਾਂ 200 ਮੀਟਰ ਆਏ ਆ ਤੇ ਇੱਕ ਵਾਟਰਫਾਲ ਆ ਵੀ ਗਿਆ।
ਸਟਾਰਟਿੰਗ ਹੋ ਗਈ ਆ।
ਸਟਾਰਟਿੰਗ ਹੋ ਗਈ ਆ ਤੇ ਆਪਾਂ ਬਿਸਕੁਟ ਤਾਂ ਲੈ ਆਂਦੇ ਸੀ ਸ਼ਾਪ ਤੋਂ, ਜਾਣੀ ਕਿ ਆਪਾਂ 80 ਦੇ 8 ਪੈਕਟ ਮਿਲ ਗਏ ਆਪਾਂ ਨੂੰ, ਤੇ ਉਹੀ ਆਪਾਂ ਨੂੰ 80 ਦਾ ਇੱਕ ਹੀ ਮਿਲਣਾ ਸੀਗਾ ਜੇ ਉੱਪਰੋਂ ਲੈਂਦੇ ਤਾਂ। ਲੋਕ ਬਹੁਤ ਜਾ ਰਹੇ ਆ, ਅੰਗਰੇਜ਼ ਵੀ ਜਾ ਰਹੇ ਆ। ਤੇ ਦੇਖੋ ਪੂਰਾ ਵਿਊ, ਘੈਂਟ ਆ ਲੋਕੇਸ਼ਨ। ਆ ਰਹੇ ਆ ਗੋਰੇ।
Tee it up with the F1.
ਹੀ ਨਹੀਂ ਹੋਈ, ਸੰਗ ਗਈ ਮੈਂ।
ਸੰਗਿਆ ਨਾ ਨਾ ਕਰ, ਚੱਲ।
ਕਿਸੇ ਕੁੜੀ ਨਾਲ ਕਰਾਂਗੀ।
ਨੱਕ ਥਾਣੀ ਸਾਹ ਲੈ ਤੇ ਹੌਲੀ ਹੌਲੀ, ਜਾਣੀ ਕਿ ਤੇਜ਼ ਨਾ ਤੁਰ, ਛੋਟੇ ਛੋਟੇ ਕਦਮ, ਛੋਟੇ ਛੋਟੇ ਮਤਲਬ ਲਾਂਘਾ ਭਰੋ। ਜੇ ਮੀਂਹ ਆ ਗਿਆ ਤਾਂ ਬਹੁਤ ਬੁਰਾ ਹਾਲ ਹੋ। ਦੇਖੋ, ਉਹਦੇ ਉੱਪਰ ਹੋਮ ਸਟੇ ਵੀ ਹੈ ਨਹੀਂਗਾ। ਉਹ ਥੱਲੇ ਦੇਖੋ, ਪੂਰਾ ਵੀ ਚਿੱਲ ਮੋਡ ਕਰ ਰਹੇ ਮੁੰਡੇ, ਨਹਾ ਰਹੇ ਆ। ਕੱਲ ਨੂੰ ਆਪਾਂ ਵੀ ਇੱਥੇ ਨਹਾਵਾਂਗੇ, ਠੀਕ ਹੈ ਜੀ। ਉਹ ਜ਼ਿਪ ਲਾਈਨ ਵੀ ਆ। ਤੇ ਜੱਸ ਨੂੰ ਮੈਂ ਖੜਨਾ ਬਈ ਸਾਹ ਪੱਕ ਲੈਣ ਦੇ, ਜੇ ਬਹਿ ਗਏ ਫੇਰ ਨਹੀਂ ਤੁਰਿਆ ਜਾਣਾ, ਫਿਰ ਪਸੀਨਾ ਸੁੱਕ ਜਾਊਗਾ। ਹਜੇ ਮਸਾਂ 500-600 ਮੀਟਰ ਆਏ ਆ, ਕਿਲੋਮੀਟਰ ਵੀ ਨਹੀਂ ਆਏ ਗਏ। ਬਹੁਤ ਔਖਾ।
ਯੇ।
ਕਰਾਂਗੇ ਜੱਟਾ।
ਯੇ।
ਪੰਜਾਬੀ ਪੰਜਾਬੀ ਕਿਸੇ ਤੋਂ ਘੱਟ ਆ?
ਵਾਕਿਆ।
ਪੰਜਾਬੀ ਉਹ ਕੰਮ ਕਰਦੇ ਜਿਹੜਾ ਕਿਸੇ ਤੋਂ ਨਹੀਂ ਹੁੰਦਾ।
ਯੈਸ।
ਜਿਹੜਾ ਖੁੰਡ ਪੱਟਿਆ ਨਹੀਂ ਜਾਂਦਾ, ਉਹ ਪੱਟਦੇ ਆ।
ਚੀਅਰਸ।
ਜਿਹੜੀ ਨਾ ਪੌੜੀਆਂ ਵਾਲੀ ਚੜ੍ਹਾਈ ਹੁੰਦੀ ਆ, ਉਹ ਵੈਸੇ ਔਖੀ ਹੁੰਦੀ ਆ।
ਮਰ ਗਏ ਓਏ। ਇਹ ਦੇਖੋ, ਦੇਖਦੇ ਹੀ ਹੋਣਾ ਹਨਾ, ਨਹਾਈ ਜਾਂਦੇ ਆ ਲੋਕ। ਉਹ ਕਿੰਨੇ ਨੀਚੇ ਲੋਕ ਆ। ਹਾਂਜੀ।
ਉਹ ਵਾਟਰਫਾਲ ਦਾ ਵਿਖਾ ਵੀ ਉੱਥੇ ਜਾਣਾ।
ਹਲੋ।
ਉਹ ਦੂਜਾ ਵਾਟਰਫਾਲ ਆਪਾਂ ਉਹ ਕ੍ਰਾਸ ਕਰਨਾ, ਉਹ ਬਹੁਤ ਹੀ ਦੂਰ ਆ, ਐ ਘੁੰਮ ਕੇ ਜਾਣਾ ਉੱਤੋਂ ਦੀ। ਠੀਕ ਹੈ ਜੀ। ਤੇ ਉਹ ਵੇਖੋ ਭਿਕਸ਼ੂ ਸਮਾਧੀ ਚ ਲੀਨ, ਤੇ ਜੱਸ ਦੀ ਵੱਜ ਗਈ ਆ ਬੀਨ। ਠੀਕ ਆ, ਆ ਜਾਓ। ਹਾਂਜੀ, ਜੱਸ ਆਉਂਦੀ ਪਈ ਆ ਪਿੱਛੇ, ਤੇ ਹੈਲਮਟ ਆਵੇ ਦੂਜਾ ਵੀ ਮੇਰੇ ਮਗਰ ਬੰਨ ਤਾਂ ਫੜਿਆ ਨਹੀਂ ਜਾਂਦਾ, ਕਹਿੰਦੀ ਮੈਂ ਥੱਕ ਗਈ ਤੇ ਬੁਰਾ ਹਾਲ ਹੋ ਗਿਆ। ਪਰ ਕੋਈ ਨਾ, ਵੈਸੇ ਮੈਂ ਬਣਿਆ ਹੀ ਪੁੱਠੇ ਕੰਮਾਂ ਵਾਸਤੇ ਆ। ਮੈਂ ਕੰਮ ਉਹ ਕਰਦਾ ਜਿਹੜਾ ਹੋਵੇ ਨਾ ਕਿਸੇ ਤੋਂ। ਜੇ ਮੈਂ ਅੱਗੇ ਜਿੰਮ ਲਾਉਂਦਾ ਸੀ, ਮੈਂ ਜਿੰਮ ਮਗਰ ਪੈ ਗਿਆ। ਜਿਹੜਾ ਮੈਂ ਕੰਮ ਕਰਦਾ ਦਿਲੋਂ ਕਰਦਾ, ਕਿਉਂਕਿ ਨੇਚਰ ਨੂੰ ਮੈਂ ਬਹੁਤ ਪਿਆਰ ਕਰਦਾ। ਠੀਕ ਹੈ ਜੀ। ਆ ਗਈ ਜੱਸ। ਹੇਮਕੁੰਡ ਜਿੰਨੀ ਚੜ੍ਹਾਈ ਹੈ ਬਾਈ। ਰੈਸਟੋਰੈਂਟ ਯਾਨੀ ਕਿ ਚਾਹ ਪੀਣ ਨੂੰ, ਬੈਠਣ ਨੂੰ ਪੱਥਰਾਂ ਨਾਲ ਬਣਾਏ ਗਏ ਆ। ਠੀਕ ਆ, ਬੜਾ ਫਿਸਲਣ ਆ। ਤੇ ਜੱਸ ਨੂੰ ਮੈਂ ਕਿਹਾ ਧਿਆਨ ਨਾਲ ਹੀ ਜਾ ਬਈ। ਹਾਂ ਦੇਖੋ ਬਈ ਕਿਵੇਂ ਚੱਲਦੀ ਲੋਕਾਂ ਦੀ ਪਿਕਨਿਕ। ਉਹ ਦੇਖੋ ਵਾਟਰਫਾਲ ਕਿੱਡਾ ਵੱਡਾ, ਜਿਹੜਾ ਉਦੋਂ ਮੈਂ ਦਿਖਾਇਆ ਗਿਆ। ਥੋੜੇ ਮਿੰਟਾਂ 'ਚ ਹੀ ਆਪਾਂ ਆ ਗਏ, ਸਾਰਿਆਂ ਨੂੰ ਕਰੀ ਜਾਂਦੇ ਕ੍ਰਾਸ। ਠੀਕ ਆ ਜੀ। ਇੱਥੋਂ ਜਾਣੀ ਕਿ ਆਪਾਂ ਨੂੰ ਧਿਆਨ ਨਾਲ ਲੰਘਣਾ ਪੈਣਾ। ਜੱਸ ਬਾਈ ਧਿਆਨ ਨਾਲ ਲੰਘੀ, ਹੋਰ ਨਾ ਜਾ ਪਈ। ਕਰਦੇ ਆ ਫਿਰ ਕ੍ਰਾਸ।
ਪਹਿਲਾਂ ਤੁਸੀਂ ਲੰਘਿਓ।
ਆ ਜਾ।
ਨਹੀਂ ਨਹੀਂ,
ਧਿਆਨ ਨਾਲ, ਮੇਰੇ ਕੋਲ ਸਮਾਨ ਆ, ਮੈਂ ਫੜ ਨਹੀਂ ਸਕਦਾ। ਚੱਲ, ਇੰਨਾ ਡਰਨ ਨੂੰ ਕੀ ਹੋਇਆ ਇਹਨੂੰ? ਧਿਆਨ ਨਾਲ, ਪੈਰ ਦੀ ਪਕੜ। ਮੈਂ ਤਾਂ ਵੀ ਧਿਆਨ ਨਾਲ ਲੰਘ ਗਿਆ, ਮੈਨੂੰ ਇਹ ਕੰਮਾਂ ਦਾ ਪੁੱਠਿਆਂ ਦਾ ਹਿਸਾਬ ਆ। ਆਹ ਦੇਖੋ, ਆਹ ਵਾਟਰ ਆਪਾਂ ਪੀ ਵੀ ਸਕਦੇ ਆ, ਫਰੈਸ਼ ਵਾਟਰ। ਠੀਕ ਹੈ ਜੀ। ਹਾਂਜੀ, ਸੀਰੀਆ ਦੀ ਗੱਲ ਮਿਲੀ ਥੀ ਤੇ ਜਾਂਦੇ ਆ ਅਸੀਂ, ਤਿੰਨ ਹੀ ਆ, ਹੋਰ ਤਾਂ ਸਾਰੇ ਥੱਲੇ ਜਾ ਵੜੇ ਆ। ਤੇ ਤਾਂ ਕਰਾਂਗੇ ਕੈਂਪਿੰਗ। ਚੱਲ ਜੱਸ, ਚਲੋ ਚਲੋ, ਆ ਜਾਓ ਮੇਰੇ।
Do you know where Shinmei Yoga is?
ਖਤਰਨਾਕ ਟਰੈਕ ਆ ਬਾਈ। ਆ ਡੰਡੇ ਅਸੀਂ ਲਏ ਆ ਬਾਂਸ ਦੇ, 200 ਰੁਪਈਆ ਕੇਰਾਂ ਦਿੱਤਾ, ਉਹ ਕਹਿੰਦੇ 100 ਰੁਪਈਆ ਜਾਂਦਿਆਂ ਲੈ ਜਾਓ ਇਹ ਦੋ ਡੰਡੇ, ਕਿਉਂਕਿ ਕਈ ਵਾਰੀ ਜਾਨਵਰ ਜੁਨਵਰ ਆ ਜਾਂਦਾ, ਨਾਲੇ ਇਹਦੇ ਨਾਲ ਚੜ੍ਹਨਾ ਸੌਖਾ। ਠੀਕ ਆ ਜੀ, ਐਲਟੀਟਿਊਡ ਹਾਈ ਵਾਵਾ ਆ ਗਏ ਆਪਾਂ। ਉਹ ਦੇਖੋ, ਛੋਟੇ ਛੋਟੇ ਬੱਚੇ ਵੀ ਆ ਰਹੇ ਆ।
ਬੱਚੇ ਤੇਜ਼ ਹੋ ਗਏ ਨੇ।
ਤੇਜ਼ ਹੋ ਗਏ ਬੱਚੇ। ਹਾਂਜੀ, ਉਹ ਦੇਖੋ ਗੋਰਿਆਂ ਦਾ ਬੱਚਾ ਤੇ ਉਹ ਸੱਪ ਦੀ ਫੋਟੋ। ਇੱਥੇ ਆਪਾਂ ਇਸ਼ਨਾਨ ਵੀ ਕਰ ਸਕਦੇ ਆ, ਪਰ ਹੁਣ ਤਾਂ ਗਰਮ ਸਰਦ ਹੋਵਾਂਗੇ। ਉਹ ਦੇਖੋ ਕਪਲ ਕਿਵੇਂ ਬੈਠਾ ਸੋਫਾ ਲਾ ਕੇ, ਪਰ ਪੇ ਬਹੁਤ ਕਰਨਾ ਪੈਂਦਾ। ਠੀਕ ਹੈ ਜੀ, ਚਲੋ ਆਪਾਂ ਚੱਲਦੇ ਹਾਂ ਅੱਗੇ। ਸਾਰਾ ਕੁਝ ਹਜਮ ਹੁੰਦਾ। ਹਾਂਜੀ।
ਰੀਲ ਬਣਵਾਈਏ?
ਨਹੀਂ, ਹੁਣ ਨਹੀਂ ਰੀਲ, ਹੁਣ ਤਾਂ ਰੀਲ ਬਣੀ ਪਈ ਹੈ ਮੇਰੀ। ਬਾਅਦ ਚ ਬਣਾਵਾਂਗੇ, ਕੇਰਾਂ ਆਪਾਂ ਟਰੈਕ ਤਾਂ ਕਰੀਏ ਨਾ, ਥੋੜੀ ਵਾਰ ਤਾਂ ਗਾਂਹ ਕਰੀਏ। ਹਾਂਜੀ, ਗੋਰੇ ਵੇਖੋ ਕਰਦੇ ਇੰਜੋਏ। ਵੇਖ ਲਓ, ਬਾਹਰੋਂ ਆ ਕੇ ਵੀ ਇੰਨੀ ਵਾਰ ਘੁੰਮਣ ਆ ਜਾਂਦੇ ਆ, ਤੇ ਆਪਾਂ ਵੇਖ ਲਾ ਇੱਥੇ 400-500 ਕਿਲੋਮੀਟਰ ਆ ਕੇ ਕਹਿ ਦਿੰਦੇ ਸਾਹ ਚੜ ਗਿਆ, ਸਾਹ ਚੜ ਗਿਆ। ਨਜ਼ਾਰੇ ਲਓ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਕਿ ਨਹੀਂ ਬਾਈ? ਆਪਾਂ ਥੋੜਾ ਗਾਂਹ ਆ ਗਏ, ਇਧਰ ਨੂੰ ਪਿੱਛੇ ਮੁੜਨਾ, ਆਪਾਂ ਉਧਰ ਨੂੰ ਜਾਣਾ। ਕੀ ਹੋ ਗਿਆ ਜੱਸ?
ਹਾਏ।
ਆਉਣਾ ਮੇਰੇ ਨਾਲ?
ਹਾਂ, ਆਉਣਾ ਤਾਂ ਹੈਗਾ। ਮਾਰਤਾ ਪਰ ਤੂੰ।
ਉਹ ਦੇਖੋ ਬਈ, ਆਪਾਂ ਉਹ ਸ਼ਹਿਰ ਤੋਂ ਦੂਰ ਤੋਂ ਆਏ ਆ। ਕਿਤੇ ਉਤਰਾਈ ਪੈਂਦੀ, ਕਿਤੇ ਚੜ੍ਹਾਈ, ਪਰ ਫਿਲਹਾਲ ਤਾਂ ਬਹੁਤ ਹੁਣ ਚੜ੍ਹਾਈ ਆਉਂਦੀ ਜਾਂਦੀ ਆ। ਉਹ ਵੀ ਅੱਗੇ ਬਾਈ ਹੈਗੇ ਆ। ਜੱਸ ਡਰੀ ਜਾਂਦੀ ਬਈ ਸਨੋ ਲੈਪਰਡ ਚੀਤਾ ਆ ਗਿਆ ਤੇ ਕੀ ਕਰਾਂਗੇ। ਮੈਂ ਕਿਹਾ ਕੋਈ ਨਾ, ਫਿਰ ਮਰਨਾ ਤਾਂ ਹੈਗਾ ਹੀ ਆ, ਕੋਈ ਚੱਕਰ ਨਹੀਂ। ਚੀਤਾ ਆਪਾਂ ਨੂੰ ਕਹਿੰਦਾ।
ਆਹੋ, ਆਪਣੇ ਤਾਂ ਮਾਮੇ ਦਾ ਮੁੰਡਾ।
ਹਾਂ, ਮਾਮੇ ਦਾ ਮੁੰਡਾ ਹੀ ਆ। ਆ ਗਏ ਅੰਗਰੇਜ਼। Hello, hi.
Hello.
Where are you from?
Israel.
Israel?
Yes.
Okay, okay. ਤੇ ਬਈ ਕੋਈ ਬੋਰਡ ਵੀ ਨਹੀਂ ਲੱਗਾ ਵੀ ਕਿੰਨੇ ਕਿਲੋਮੀਟਰ ਕਰ ਲਈ। ਮੇਰੇ ਖਿਆਲ ਨਾਲ 2.5-3 ਕਿਲੋਮੀਟਰ ਅਜੇ ਆਏ ਆ। ਉਹ ਉਧਰੋਂ ਦੂਰੋਂ ਨਿੱਕੇ ਨਿੱਕੀਆਂ ਉਹ ਪਗਡੰਡੀਆਂ ਦੀਂਹਦੀਆਂ। ਵਾਈਡ ਐਂਗਲ ਸ਼ਾਟ ਲੈਣ ਲੱਗੇ ਹੁਣ। ਇੱਕ ਤਾਂ ਆਈਫੋਨ ਹੈ ਨਹੀਂ ਨਾ ਗੋਪਰੋ। ਬਾਈ ਮਿਲੇ ਸੀ ਉਹਨਾਂ ਨੇ ਗਾਈਡ ਨੂੰ, ਪੰਜ ਜਣੇ ਆ, ਇੱਕ ਜਣੇ ਤੋਂ 1000 ਰੁਪਈਆ ਲਿਆ, ਯਾਨੀ ਕਿ 5000 ਰੁਪਈਆ ਤਾਂ ਗਾਈਡ ਨੇ ਲਿਆ। ਠੀਕ ਆ। ਹਾਂਜੀ, ਅੱਧੀ ਟਰੈਕਿੰਗ ਤਾਂ ਆਪਾਂ ਕਰ ਲਈ ਤੇ ਬੱਦਲ ਵੇਖੋ, ਐ ਪਹਾੜਾਂ ਨਾਲ ਖਹਿੰਦੇ ਆ ਤੇ ਮੀਂਹ ਮੈਨੂੰ ਲੱਗਦਾ ਆ ਜਾਣਾ ਤੇ ਗਰਮ ਸਰੀਰ 'ਚ ਮੀਂਹ ਪੈ ਗਿਆ ਤਾਂ ਕੂੰਡਾ ਹੋ ਜੂ। ਆ ਦੇਖੋ, ਜ਼ੂਮ ਕਰਦਾ ਨਹੀਂ ਨਾ ਪੂਰਾ, ਪਾੜ ਜਾਂਦੀ ਫੋਟੋ ਵੀਡੀਓ।
ਵਾਹਿਗੁਰੂ ਜੀ, ਹਜੇ ਤਾਂ ਬਹੁਤ ਟਰੈਕ ਪਿਆ, ਤਾਂ ਬੱਦਲ ਹੀ ਬੱਦਲ ਆ। ਹਜੇ ਮੈਂ ਅੱਧੇ ਤੋਂ ਥੋੜਾ ਹੀ ਜ਼ਿਆਦਾ ਆਏ ਆ। ਵੈਸੇ ਟਰੈਕ ਤਾਂ 9 ਕਿਲੋਮੀਟਰ ਦਾ Triund Trek ਆ। ਤੇ ਮੈਂ ਜੱਸ ਨੂੰ ਕਿਹਾ ਵੀ ਆਪਾਂ ਟੈਂਟ ਲਾ ਕੇ Triund Trek ਦੇ ਬੇਸ ਕੈਂਪ ਤੇ, ਉਹ ਜਾਣੀ ਕਿ ਬੇਸ ਕੈਂਪ ਕਹਿੰਦੇ ਉਹਨੂੰ, ਤੇ ਉਦੋਂ ਤਾਂ ਆਪਾਂ ਬਰਫ਼ ਤਾਈਂ ਵੀ ਹੋ ਤਾਂ ਜਾਈਏ, ਜੇ ਜੱਸ ਨੇ ਮੈਨੂੰ ਆਗਿਆ ਦਿੱਤੀ ਤਾਂ। ਇਹ ਡਰਦੀ ਆ। ਮੈਂ ਕਿਹਾ ਬਰਫ਼ ਤੇ ਲਟਕ ਕੇ ਆਵਾਂਗੇ ਟੌਪ ਤਾਈਂ। ਨੱਕ ਥਾਣੀ ਸਾਹ ਲੈਣਾ ਚਾਹੀਦਾ ਵੈਸੇ। ਪਾਣੀ ਘੱਟ ਸਿਪ ਸਿਪ ਕਰਕੇ ਪੀਓ, ਪੀਓ ਵਾਰ-ਵਾਰ, ਪਰ ਇੱਕਦਮ ਢਿੱਡ ਭਰ ਕੇ ਨਾ ਪੀਓ। ਅੱਧੀ ਤਾਂ ਮੈਨੂੰ ਨੌਲੇਜ ਹੋਈ ਪਈ ਆ, ਕਿਉਂਕਿ ਡਿਸਕਵਰੀ ਵੇਂਹਦਾ ਰਿਹਾ ਮੈਂ ਨਿੱਕਾ ਹੁੰਦਾ। ਹਾਂਜੀ ਮਿੱਤਰ ਪਿਆਰਿਓ, ਉਹ ਦੂਰ ਦਿਖ ਰਿਹਾ ਨਾ, ਆ ਸਾਹਮਣੇ ਦੂਰ ਕ੍ਰਿਕਟ ਦਾ ਸਟੇਡੀਅਮ ਧਰਮਸ਼ਾਲਾ, ਯਾਨੀ ਕਿ ਸਾਰਿਆਂ ਤੋਂ ਉੱਚੀ ਜਗ੍ਹਾ ਤੇ ਦੁਨੀਆ।
3-3.5 घंटे
3.5 घंटे हुए।
ऊपर जाने के लिए।
हाँ।
आराम आराम से जाओ।
आप अब Triund जा रहे हो डायरेक्ट?
हाँ।
कैंप करोगे ना आप? कैंप करोगे ना? हाँ, जाओ धीरे धीरे।
हाँ, तो 3, 3.5, 4 घंटे।
बढ़िया ना कैंप प्लेस?
हाँ, कैंप प्लेस बढ़िया है, पर जाने के लिए टाइम लगेगा, 4.5 घंटे तो, 4, 3, 3.5, 4 घंटे लगते हैं।
Okay sir. ਉਹ ਸ਼ਹਿਰ ਹੈ। 4-5 ਘੰਟੇ ਹੋ ਗਏ ਚੜ੍ਹਦਿਆਂ ਨੂੰ ਤੇ ਹਜੇ ਕਹਿੰਦੇ ਆ ਉਹ ਵੇਖ ਤਾਂ ਬੱਦਲ, ਹਜੇ ਕਹਿੰਦੇ 4-5 ਘੰਟੇ ਲੱਗਣੇ ਆ। ਉਹ ਜਾਣੀ ਕਿ ਪਹਾੜੀ ਆ ਜਿਹੜੀ ਉਹ ਵਾਲੀ, ਉਹ ਚੜ੍ਹ ਕੇ ਉਦੂੰ ਉੱਚੀ ਹੋਰ ਆ ਜਾਣੀ ਆ, ਇਹ ਤਾਂ ਮੁੱਕਦੀਆਂ ਹੀ ਨਹੀਂ। ਆ ਜੱਸ ਡਰੀ ਜਾਂਦੀ ਸੀ, ਵੇਖ ਲਓ ਨਿੱਕੇ ਨਿੱਕੇ ਬੱਚੇ ਵੀ ਨਾਲ ਆਏ ਆ ਫੈਮਿਲੀ ਦੇ ਨਾਲ। ਹੈਲੋ।
छोटे बच्चों को पता नहीं।
हेलो। हेलो। कहाँ से हो भाई?
वो जो हेलमेट क्यों पहना है आपने? आपकी बाइक तो है नहीं यहाँ पे।
बेटा, हेलमेट उठाना पड़ा था, वो छोड़ कर नहीं आ सकते थे।
चोरी हो जाएगा बाइक।
चोरी हो जाएगा, तां लेकर आए हैं हेलमेट।
इसलिए लेकर आ गए।
धीरे धीरे जा बड़ो, ओके। बड़ी दूर दूर से आ रहे हैं लोग। ਹਾਂਜੀ, ਇੱਕ ਹੈਗਾ ਚੈਨਲ ਕਿੰਗ ਐਂਡ ਕੁਈਨ, ਉਹ ਵੀ ਆਪਣੇ ਭਰਾ ਹੀ ਆ। ਉਹ ਜਾਣੀ ਕਿ ਪਹਿਲੀ ਕੁੜੀ ਆ ਜਿਹਨੇ 100 ਦੀ ਸਾਈਕਲਿੰਗ ਕੀਤੀ ਆ, ਨਾਲੇ ਹੁਣ ਲੇਹ ਲਦਾਖ ਵੀ ਜਾਏ ਸਪੀਤੀ ਵੈਲੀ। ਤੇ ਆਹ ਪੰਜਾਬ ਦੀ ਪਹਿਲੀ ਕੁੜੀ ਆ ਜਿਹੜੀ ਟਰੈਕਿੰਗ ਕਰਦੀ ਇੰਨੇ ਖਤਰਨਾਕ।
ਪੰਜਾਬ ਦੀ ਨਹੀਂ, ਸਾਡੇ ਪਿੰਡ ਦੀ।
ਸਾਡੇ ਪਿੰਡ ਸ਼ਕੂਰ ਦੀ ਨਹੀਂ, ਪੰਜਾਬ ਦੀ ਵੀ, ਇੰਡੀਆ ਦੀ ਰੱਖ ਲਾ, ਫਿਰ ਵੀ ਪੰਜਾਬੀ ਨਹੀਂ ਕਰਦੇ ਉਹ ਵੀ, ਫਿਰ ਵੀ ਫੈਮਿਲੀ ਨਾਲ 6-7 ਜਣੇ ਆਉਂਦੇ ਆ। ਆਪਾਂ ਤਾਂ ਜਾਣੀ ਕਿ ਦੋ ਤਿੰਨ ਜਣੇ ਹੀ ਆ, ਦੋ ਜਣੇ ਹੀ ਆ, ਕਪਲ ਹੀ ਆ। ਬਈ ਕਮੈਂਟਰੀ ਮਾੜੀ ਲੱਗੀ ਤਾਂ ਯਾਰ ਇਗਨੋਰ ਕਰੋ ਜੋ, ਦਿਮਾਗ ਚੱਕਿਆ ਪਿਆ, ਸਾਨੂੰ ਕਰਨੀ ਨਹੀਂ ਆਉਂਦੀ।
ਬੈਡ ਕਮੈਂਟ ਨਹੀਂ ਕਰਨੇ।
ਬੈਡ ਕਮੈਂਟ ਨਾ ਕਰੋ। ਉਹ ਵੇਖੋ ਸਾਹਮਣੇ ਸ਼ਹਿਰ, ਉਹ ਹੈਗਾ ਧਰਮਸ਼ਾਲਾ ਆ। ਇੱਧਰ ਆ ਕੇ ਘੁੰਮ ਕੇ ਆ ਹੈਗਾ ਮੈਕਲੋਡਗੰਜ, ਠੀਕ ਆ। ਤੇ ਆਪਾਂ ਜਾਣਾ ਉੱਪਰ।
ਆ ਕੈਂਪ ਸਾਈਟ ਆਈ ਇੱਥੇ, ਆਪਾਂ ਉਹ ਪਹਾੜੀ ਤੋਂ ਉੱਪਰ ਜਾਣਾ। Triund Trek, ਟੁੰਡਾ ਟਰੈਕ ਹੀ ਕਹਿ ਦਿੰਦੇ ਇਹਨੂੰ ਪੰਜਾਬੀ, ਸਾਨੂੰ ਤਾਂ ਕਹਿਣਾ ਨਹੀਂ ਆਉਂਦਾ ਸੀ, ਪਹਿਲਾਂ ਹੀ ਤਾਂ ਟ੍ਰੈਂਡ ਟ੍ਰੈਂਡ ਹੀ ਕਹੀ ਜਾਂਦੇ ਸੀ। ਹਾਂਜੀ ਮਿੱਤਰ ਪਿਆਰਿਓ, ਆ ਘਾਹ ਹੁਣ ਫਲੈਟ ਥਾਂ ਹੀ ਸੀ, ਯਾਨੀ ਕਿ ਐਲਟੀਟਿਊਡ 3500 ਮੀਟਰ ਆ, ਠੀਕ ਆ। ਤੇ ਆ ਖੱਚਰਾਂ ਬੰਦਿਆਂ ਨੂੰ ਲਿਜਾਣ ਵਾਸਤੇ, ਕੋਈ ਐਮਰਜੈਂਸੀ ਹੋ ਜੇ। ਤੇ ਉਹ ਜਿਹੜੇ ਸਿਕਿਉਰਿਟੀ ਵਾਲੇ ਬਾਈ ਖੜੇ ਆ, ਇੱਥੇ ਨਾ ਕੁੜੀ ਗਵਾਚ ਗਈ ਇੱਕ, ਉਹਨੂੰ ਲੱਭ ਰਹੇ ਆ, ਪਤਾ ਨਹੀਂ ਖਾਈ ਖੂਈ ਡਿੱਗ ਪਈ। ਖਤਰਨਾਕ ਹੀ ਆ ਕੰਮ ਇੱਥੇ, ਠੀਕ ਆ। ਨੌਲੇਜ ਹੋਣੀ ਚਾਹੀਦੀ ਬੰਦੇ ਨੂੰ। ਤੇ ਅੱਜ ਜੱਸ ਪੈ ਕੇ ਹਟੀ ਆ ਇੱਥੇ ਘਾਹ ਤੇ, ਤੇ ਇਹਨੂੰ ਜਾਣੀ ਕਿ ਗਰਮੀ ਤਾਂ ਵੈਸੇ ਹੈ ਨਹੀਂ ਤੇ ਠੰਡ ਹੀ ਆ, ਵੈਸੇ ਪਸੀਨਾ ਜ਼ਿਆਦਾ ਆਇਆ। ਤੇ ਮਾਊਂਟੇਨ ਸਿਕਨੈਸ ਦਾ ਸ਼ਿਕਾਰ ਆ, ਜਾਣੀ ਕਿ ਆਕਸੀਜਨ ਲੈਵਲ ਘਟ ਰਿਹਾ, ਕਰ ਰਿਹਾ, ਕਿਉਂਕਿ ਫੇਫੜੇ ਇਹਦੇ ਇੰਨੇ ਮਜ਼ਬੂਤ ਨਹੀਂ ਹੈਗੇ, ਇਹਦੀ ਧੜਕਣਾ ਵੱਧਦੀ, ਜਾਣੀ ਕਿ ਪੰਜਾਬੀ 'ਚ ਕਹਿ ਦਈਏ। ਤੇ ਇਹਨੂੰ ਹੁਣ ਗਲੂਕੋਨ ਡੀ ਪਿਆਉਣੇ, ਅੰਗੂਰਾਂ ਦੀ ਖੰਡ, ਔਰੇਂਜ ਫਲੇਵਰ, ਨਾਲੇ ਮੈਂ ਪੀਣਾ ਤੇ ਫਿਰ ਤੁਹਾਨੂੰ ਮਿਲਦੇ ਆ, ਠੀਕ ਆ ਜੀ। ਤੇ ਮੇਰਾ ਵੀ ਬੁਰਾ ਹਾਲ ਹੀ ਆ, ਮੇਰੇ ਹੈਲਮਟ ਪਾਇਆ ਤੇ ਗਰਮੀ ਨਾਲ ਬੁਰਾ ਹਾਲ ਆ। ਤੇ ਆ ਕਿੱਟ ਵੇਖੋ ਕਿੱਡੀ ਪਿੱਠੂ ਹੀ ਆ, ਫੌਜੀਆਂ ਵਾਲਾ ਹਿਸਾਬ ਹੀ ਆ। ਹਾਂ ਦੋ ਸਟਿੱਕਾ ਕਿਵੇਂ ਆ? ਲੈ ਜਾ ਸਾਨੂੰ ਯਾਰ। ਤਾਂ ਉਹ ਆਪਣੇ ਰਾਜਸਥਾਨ ਸ਼੍ਰੀ ਗੰਗਾ ਨਗਰ ਵਾਲੇ ਯਾਰ ਜੀ, ਆਹ ਆਪਣੇ ਗੰਗਾ ਨਗਰ ਵਾਲੇ ਭਰਾ ਤੇ ਆਹ ਬਾਈ ਟੀਮ ਆ, ਟ੍ਰੇਨਿੰਗ ਕੀਤੀ ਇਹਨਾਂ ਨੇ ਬਈ, ਜਾਣੀ ਕਿ ਪਹਾੜਾਂ 'ਚ ਪੂਰਾ ਚੜ੍ਹਦੇ ਆ ਤੇ ਨਾਲੇ ਕੋਈ ਗਵਾਚ ਜੇ ਉਹਨਾਂ ਨੂੰ ਲੱਭ ਕੇ ਲਿਆਉਂਦੇ ਆ, ਜਿਵੇਂ ਆਰਮੀ ਵਾਲਿਆਂ ਦੇ ਹੈਗੇ, ਆਰਮੀ ਵਾਲੇ ਹੀ ਵੈਸੇ ਬਾਈ। ਤੇ ਇੱਕ ਲੜਕੀ ਗਵਾਚ ਗਈ ਸੀ, ਉਹਨਾਂ ਨੂੰ ਲੱਭ ਕੇ ਲੈ ਕੇ ਆਏ ਆ।
ਸਵੇਰ ਦੇ ਲੱਗੇ ਹੋਏ ਆ, ਦੁਪਹਿਰ ਦੇ।
SP police.
SP police की तरफ से।
ਹਿਮਾਚਲ ਪ੍ਰਦੇਸ਼ ਪੁਲਿਸ।
एक लड़की इन्होंने अभी अभी ढूंढी है।
ਹਾਂ, ਇੱਕ ਲੜਕੀ ਗੁੰਮ ਗਈ ਸੀ, ਉਹ ਇਹਨਾਂ ਨੇ ਲੱਭੀ ਆ। ਜੇ ਅਸੀਂ ਵੀ ਗਵਾਚ ਗਏ, ਸਾਨੂੰ ਵੀ ਲੱਭਣਗੇ।
ਟਵਿੱਟਰ ਤੇ ਟਵੀਟ ਕਰਾਂਗੇ।
ਹਾਂਜੀ, ਦੇਖੋ ਸ਼ਹਿਰ ਕਿਵੇਂ ਰਹਿ ਗਿਆ। ਠੀਕ ਹੈ ਜੀ। ਫੋਨ ਵੀ ਹੁਣ ਗਰਮ ਹੋ ਗਿਆ, ਪਾਵਰ ਬੈਂਕ ਤੇ ਲਾਇਆ ਚਾਰਜਰ, ਚਾਰਜਿੰਗ ਖਤਮ ਹੋ ਗਈ ਸੀ। ਵਲੌਗ ਬਣਾਉਣੇ ਬਹੁਤ ਔਖੇ ਆ, ਦੇਖਣੇ ਸੌਖੇ ਆ। ਜੇ ਅਸੀਂ ਨਾ ਵਲੌਗ ਬਣਾਉਂਦੇ, ਹੁਣ ਅਸੀਂ ਉੱਪਰ ਚੜ੍ਹ ਜਾਣਾ ਸੀ। ਠੀਕ ਹੈ ਜੀ, ਇੰਨਾ ਫਰਕ ਆ। 3 ਕਿਲੋਮੀਟਰ ਦੇ ਕਰੀਬ ਪਿਆ ਜੇ।
ਇੱਥੋਂ ਰੁੜ ਗਿਆ ਮੈਂ, ਖੁੱਲ੍ਹਾ ਜਾਣਾ ਸੀ।
ਬੱਦਲ ਬਹੁਤ ਜ਼ਿਆਦਾ ਉੱਪਰ, ਬੱਦਲਾਂ ਦੇ ਬਰਾਬਰ ਹੀ ਆ ਗਏ ਆਪਾਂ, ਬੱਦਲਾਂ ਤੋਂ ਤਾਂ ਜਾ ਵੜਨਾ। ਹਾਂਜੀ ਮਿੱਤਰ ਪਿਆਰਿਓ, ਐਂ ਜਾ ਕੇ ਆਪਾਂ ਟੌਪ ਤੇ ਜਾਣਾ।
ਹੋ ਜਿਹੜਾ ਮੁੰਡਾ ਬੈਠਾ ਪੱਗ ਵਾਲਾ।
ਬਹੁਤ ਜ਼ਿਆਦਾ ਵਾਟ ਆ। ਫਿਰ ਉਦੋਂ ਬਾਅਦ ਧੌਲਗਿਰੀ ਹਿਮਾਲਿਆ ਗ੍ਰੇਟ ਵਾਲਾ ਪਹਾੜੀਆਂ ਦਿਸਣਗੀਆਂ। ਸਮਝ ਸਕਦੇ ਮੈਂ ਕੀ ਕਹਿ ਰਿਹਾ? ਗ੍ਰੇਟੈਸਟ ਹਿਮਾਲਿਆ ਕਹਿੰਦੇ ਇਹਨੂੰ। ਸ਼ਿਵਾਲਿਕ ਪਹਾੜੀਆਂ ਪਿੱਛੇ ਇਹ ਪੱਕੇ ਪੱਥਰਾਂ ਵਾਲੀਆਂ ਪਹਾੜੀਆਂ। ਠੀਕ ਹੈ ਜੀ। ਹੈ ਤਾਂ ਚੱਲ ਗਾਈਡ ਮਿਲ ਗਿਆ, ਸ਼੍ਰੀ ਗੰਗਾ ਨਗਰ ਦੇ ਆਪਣੇ ਨਾਲ ਸਾਥੀ ਸੀ ਤੇ ਸਾਨੂੰ ਸੌਖਾ ਹੋ ਗਿਆ, ਨਹੀਂ ਤਾਂ ਰਸਤਾ ਭਟਕ ਸਕਦੇ, ਜਿਵੇਂ ਕੁੜੀ ਭਟਕੀ ਸੀਗੀ।
ਜਾਂ ਤਾਂ ਨਾ ਝਾਕੀ ਚੰਗੋ ਜਾਂ ਥੱਲੇ ਸੱਚ ਡਿੱਗ ਪੈਂਗੀ। ਦਾ ਵਿਊ ਵੇਖੋ, ਸ਼ਹਿਰ, ਨਿੱਕੇ ਨਿੱਕੇ ਘਰ ਦਿਖ ਰਹੇ ਆ ਤੇ ਉਹ ਪਿੱਛੇ ਇੱਕ ਪਹਾੜੀ ਆ, ਉਹ ਬਰਫ਼ ਨਾਲ ਲੱਦੀ ਹੋਈ। ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਪੂਰੀ ਬਰਫ਼ ਆ ਉੱਤੇ। ਉਹਦੀ 6000 ਮੀਟਰ ਹੋਊ ਉਹਦੀ ਉਚਾਈ। ਆਹ ਦੇਖੋ ਅੱਗੇ ਉਹ ਵੀ ਨਿੱਕੇ ਜਵਾਕ ਵੀ ਆ ਰਹੇ ਆ।
ਸਾਨੂੰ ਪਤਾ ਬਲੌਗ ਦੇ ਤੁਹਾਡੇ।
ਉਹ ਬੈਠੇ।
ਛੋਟੇ ਛੋਟੇ ਆ।
ਆ ਵੀ ਬਾਈ ਛੋਟਾ ਛੋਟਾ ਹੀ ਆ।
ਉਹ ਜਵਾਕ ਆਪਣੇ ਤੋਂ ਤਗੜੇ ਆ।
ਹਾਂ, ਜਵਾਕ ਵੀ ਤਕੜੇ ਆ।
ਬੜੇ ਸਪੀਡੋ ਸਪੀਡ ਆ ਰਹੇ ਆ। ਹੈਲੋ।
ਇੱਕ ਤਾਂ ਪਾਵਰ ਬੈਂਕ ਨਾਲ ਬੜਾ ਔਖਾ, ਜੇਬ 'ਚ ਨਾ ਲੋਅਰ ਥੱਲੇ ਡਿੱਗੀ ਜਾਂਦੀ ਆ।
मैंने भी हेलो कर ही देनी है।
ਕੈਂਪਿੰਗ ਹੋਵੇ, ਚੱਪਲਾਂ ਵੀ ਨਾਲ ਟੰਗੀਆਂ ਬਾਈਆਂ ਦੇ। Hello.
Hello man, how are you?
I am fine.
Hey.
Hey.
How was the tour?
Good, good.
ਇੱਕ ਨਾ ਸਟੇਬਿਲਿਟੀ ਵਾਲਾ ਇੰਨਾ ਫੰਕਸ਼ਨ ਹੈ ਨਹੀਂਗਾ, ਕੋਈ ਨਾ LCD ਤੇ ਚਲਾਵਾਂਗੇ। ਬੁਰਾ ਹਾਲ ਹੋ ਗਿਆ, ਇੱਥੋਂ ਹੀ ਪੂਰੀ ਚੜ੍ਹਾਈ ਆ।
Good, thank you. How are you? I'm fine. Where are you from?
Israel.
Israel?
Yes.
Okay.
India's friend country.
You're filming us?
ਹਾਂ।
You're filming me?
ਹਾਂ, film vlogging.
Why are you filming me? Why?
Yes. No, vlogging YouTube.
Vlogging.
YouTube channel.
Ah, you're a blogger?
ਹਾਂ, YouTube channel.
Cool.
Yes.
ਸ਼ੇਰ ਬਿੱਲੇ ਯਹੀ ਹੈ।
ਹਾਂ, ਇੱਥੇ ਸਨੋ ਲੈਪਰਡ ਵੀ ਆ ਤੇ ਭਾਲੂ ਵੀ ਆ, ਜਿਹਨੂੰ ਬੇਅਰ ਕਹਿ ਦਿੰਦੇ ਆ, ਰਿੱਛ। ਤੇ ਉਹ ਵੇਖੋ ਬੱਦਲ ਪੂਰੇ, ਲੋਕ ਫੈਮਲੀਆਂ ਦੇ ਨਾਲ ਵੀ ਆਉਂਦੇ ਆ। ਹਾਂ, ਦੇਖੋ ਪੂਰਾ ਉੱਤੋਂ ਸ਼ਹਿਰ ਦਿਖ ਰਿਹਾ। ਤੇ ਜਦੋਂ ਆਪਾਂ ਇਧਰ ਉੱਪਰ ਜਾ ਵੜੇ ਤੇ ਸ਼ਹਿਰ ਤੇ ਸਨੋ ਬੰਦ ਹੋ ਜਾਣਾ। ਤੇ ਉਹ ਵੇਖੋ ਉੱਥੇ ਪੂਰੀ ਸਨੋ ਆ। ਠੀਕ ਹੈ ਜੀ, ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ, ਬਹੁਤ ਵਲੌਗ ਵੱਡਾ ਹੋ ਗਿਆ। ਠੀਕ ਹੈ ਜੀ, ਤੇ ਆਹ ਦੇਖੋ ਛੋਟੇ ਛੋਟੇ ਬੱਚੇ ਵੀ ਆ ਰਹੇ ਆ।
ये डरते नहीं है बच्चे।
ਡਰਤੇ ਤਾਂ ਨਹੀਂ? ਨਹੀਂ।
ਕਹਿੰਦੇ ਜੇ ਗੁੰਮ ਗਏ ਤੇ ਉਹ ਕਹਿੰਦੇ ਅਸੀਂ ਫਿਰ ਲੱਭ ਕੇ ਕੀ ਕਰਨਾ ਮਾ।
ਲਓ ਜੀ, ਇੱਥੇ ਟੌਪ ਤੇ ਆਏ ਆ, ਹੁਣ ਉਹ ਟੌਪ ਤੇ ਜਾਣਾ। ਉਦੂੰ ਗਾਂਹ ਵੇਖੋ, ਪਰ ਉਦੂੰ ਗਾਂਹ ਤਾਂ ਮੇਰਾ ਹੈ ਨਹੀਂ ਉਹ ਝੰਡਾ। ਤੇ ਉਹ ਦੇਖੋ ਸਾਹਮਣੇ, ਉਹ ਅਸਲੀ ਗ੍ਰੇਟੈਸਟ ਹਿਮਾਲਿਆ ਸਾਹਮਣੇ ਦੇਖੋ। ਉੱਥੇ ਨਾ ਵੱਡੇ ਕੋਈ ਪ੍ਰੋਫੈਸ਼ਨਲ ਟਰੈਕਰ ਹੀ ਚੜ੍ਹਦੇ ਆ। ਸੁਬਾਹ ਦਿਖਾਵਾਂਗੇ।
ਦੇਖਣਾ ਦੇਖਣਾ ਦੇਖਣਾ, ਇੰਨਾ ਮੁਸ਼ਕਿਲ ਨਾਲ ਕਰਕੇ ਆ ਰਹੇ ਨੇ ਸਾਰਾ ਕੁਝ।
ਸੁਬਾਹ ਤੁਹਾਨੂੰ ਦਿਖਾਵਾਂਗੇ ਪੂਰੀ ਪਹਾੜੀਆਂ, ਕਿਉਂਕਿ ਹੁਣ ਬੱਦਲ ਹੋਏ, ਸਵੇਰ ਸਵੇਰ ਸਾਫ਼ ਹੁੰਦਾ ਮੌਸਮ। ਠੀਕ ਹੈ ਜੀ। ਹਾਂਜੀ, ਅਸੀਂ ਉੱਪਰ ਜਾਣਾ, ਉੱਪਰ ਜਾ ਕੇ ਦੇਖਦੇ ਹਾਂ, ਹੋਰ ਤਾਂ ਨਹੀਂ ਪਹਾੜੀ, ਹੋਰ ਤਾਂ ਸ਼ਾਇਦ ਹੀ ਆਵੇ। ਤੇ ਆਹ ਦੇਖੋ ਜੀ ਗ੍ਰੇਟ ਹਿਮਾਲਿਆ, ਪੂਰਾ ਵਿਊ ਦੇਖੋ।
ਉਹ ਥੱਲੋਂ ਆਏ ਆ, ਕਿੰਨਾ ਦੂਰ ਰਹਿ ਗਿਆ, ਯਾਨੀ ਕਿ ਆਪਾਂ ਬੱਦਲਾਂ ਤੋਂ ਵੀ ਤਾਂਹ ਆ ਗਏ ਆ। ਜੀ ਮਿੱਤਰ ਪਿਆਰਿਓ, ਮੇਰੇ ਵੀਰੋ, ਦੋਸਤੋ, ਨੇੜੇ ਲੈ ਗਿਆ ਕੰਮ। ਜੱਸ ਪੂਰੀ ਹੰਭ ਗਈ, ਹੌਸਲਾ ਲੈ ਕੇ ਮੈਂ ਲੈ ਹੀ ਆਇਆ, ਇਹਦਾ ਕਹਿੰਦੀ ਮੈਂ ਮੁੜ ਜਾਣਾ ਪਿੱਛੇ। ਤੇ ਕੱਲ੍ਹ ਨੂੰ ਅਜੇ ਆਪਾਂ ਕੈਂਪ ਇੱਕ ਰਾਤ ਲਾ ਕੇ ਤੇ ਇੰਨੀ ਟਰੈਕਿੰਗ ਹੋਰ ਸਵੇਰੇ ਕਰਨੀ ਆ, ਤੇ ਫਿਰ ਬਰਫ਼ 'ਚ ਲਿਟ ਕੇ ਆਵਾਂਗੇ। ਠੀਕ ਆ ਜੀ।
ਬਰਫ਼ ਮਿਲੂਗੀ ਤਾਂ ਲਿਟਾਂਗੇ।
ਬਰਫ਼ ਹੈਗੀ ਗਾਂਹ, ਮੈਨੂੰ ਪਤਾ। ਕੰਮ ਹੁਣ ਬਸ ਥੋੜ੍ਹਾ ਜਿਹਾ ਰਹਿ ਗਿਆ, ਕਰ ਲਿਆ ਗੇੜ ਆਪਾਂ ਨੇੜੇ ਹੀ। ਹਾਂ ਦੇਖੋ ਜੀ,
ਬੈਠੇ ਪੱਥਰਾਂ ਦੇ।
ਪੱਥਰਾਂ ਤੇ ਬੈਠੇ, ਪਰ ਮੀਂਹ ਨਾ ਆਵੇ ਬਾਬਾ ਨਾਨਕ, ਬਸ ਇੰਨਾ ਕੰਮ ਕਰਦੇ ਸਾਡਾ। ਉਹ ਟਰੈਕਰ ਬਾਈ, ਗਾਈਡ, ਤੇ ਮਿਲਦੇ ਤੁਹਾਨੂੰ ਤਾਂਹ ਜਾ ਕੇ। ਹਾਂਜੀ ਦੋਸਤੋ, ਇੱਥੇ ਆਏ ਸੀਗੇ ਅਸੀਂ, ਲੱਗਾ ਵੀ ਇੱਥੇ ਕੰਮ ਖਤਮ ਹੋ ਜੂ, ਠੀਕ ਆ।
ਹਾਂ।
ਤੇ ਉਹ ਦੇਖੋ ਇੰਡੀਅਨ ਦਾ ਝੰਡਾ ਲੱਗਾ, ਤੇ ਘੱਟੋ ਘੱਟ ਕਿਲੋ 2 ਕਿਲੋਮੀਟਰ ਹੋਊ ਹਜੇ ਵੀ, ਮਤਲਬ ਯਾਰ 9 ਕਿਲੋਮੀਟਰ ਤੋਂ ਜ਼ਿਆਦੇ ਆ।
ਐਵੇਂ ਹੀ ਕਹਤਾ 9 ਤਾਂ।
ਹਾਂ।
ਇਹ ਤਾਂ ਤੁਰੇ ਹੀ ਜਾਂਦੇ ਆ, ਤੁਰੇ ਹੀ ਜਾਂਦੇ ਆ।
ਉਹ ਰਹਿ ਗਈ ਟਰੈਕਿੰਗ। ਮੀਂਹ ਦਾ ਮੌਸਮ ਬਣਿਆ ਪਿਆ ਪੂਰਾ, ਮਾਹੌਲ ਪੂਰਾ ਘੈਂਟ ਆ। ਕਿਤੇ ਆਵਾਂਗੇ ਯਾਰ ਬੇਲੀਆਂ ਨਾਲ ਵੀ। ਚੱਲ ਹੌਲੀ ਹੌਲੀ ਤੁਰੇ ਜਾਂਦੇ ਆ। ਸਾਡੇ ਕੋਲ ਪਾਣੀ ਵੀ ਮੁੱਕ ਗਿਆ, ਬੋਤਲ ਡਿੱਗ ਪਈ ਸਾਡੇ ਕੋਲੋਂ ਕੱਲ੍ਹ, ਤੇ ਹੁਣ ਸਾਨੂੰ 50 ਜਾਂ 100 ਦੀ ਬੋਤਲ ਮਿਲੂਗੀ 1 ਲੀਟਰ ਪਾਣੀ ਵਾਲੀ। 2 ਲੀਟਰ ਦਾ ਪਾਣੀ ਪੀਣਾ ਹੀ ਪੈਣਾ। ਹਾਂਜੀ, ਆ ਗਿਆ ਆਪਣਾ ਇੰਡੀਆ ਦਾ ਫਲੈਗ। ਠੀਕ ਆ ਜੀ, ਆਪਾਂ ਵੀ ਬਸ ਸਰ ਕਰਤੀ ਆ। ਮੇਰੇ ਹਿਸਾਬ ਨਾਲ ਐਲਟੀਟਿਊਡ, ਚੜ੍ਹਾਈ ਹੇਮਕੁੰਟ ਦੀ ਵੱਧ ਹੋਊਗੀ, ਰਾਹ ਯਾਨੀ ਕਿ ਕਹਿ ਦਿੰਨੇ ਆਪਾਂ, ਤੇ ਐਲਟੀਟਿਊਡ ਦੇ ਹਿਸਾਬ ਨਾਲ ਹਾਈਟ ਹੇਮਕੁੰਟ ਨਾਲੋਂ ਵੀ ਜ਼ਿਆਦੇ ਆ। ਠੀਕ ਹੈ ਜੀ, ਉਹ ਦੇਖੋ ਬੱਦਲ ਕਿਵੇਂ ਫਿਰ ਰਹੇ ਆ। ਠੀਕ ਹੈ ਜੀ, ਉਹ ਬੈਠੇ ਦੋ ਕਪਲ। ਹਾਂ ਵੀ ਐਂ ਜੇ ਪੈਰ ਮਾੜਾ ਜਿਹਾ ਫਿਸਲਿਆ, ਖੜ੍ਹੀ ਚੜ੍ਹਾਈ ਇਹਦੇ ਬੰਦਾ ਸਿੱਧਾ ਥੱਲੇ ਉਹ ਜਾਊਗਾ, 1000 ਫੁੱਟ ਤੋਂ ਵੀ ਥੱਲੇ। ਵਾਹਿਗੁਰੂ ਤੇਰੇ ਆਸਰਾ। ਹਾਂਜੀ, ਇਹ ਟੌਪ ਨਹੀਂ, ਇਹ ਬੇਸ ਕੈਂਪ ਆ ਤੇ ਮੇਨ ਕੈਂਪ ਉੱਪਰ ਆ। ਹੁਣ ਚਾਰ ਚੁਫੇਰੇ ਬੱਦਲ ਆ ਗਏ ਆ, ਹੋ ਸਕਦਾ ਮੀਂਹ ਆਊਗਾ। ਆਹ ਦੇਖੋ ਲੋਕਾਂ ਦੇ ਕਿੰਨੇ ਟੈਂਟ ਆ, ਤੇ ਆਪਣੇ ਕੋਲੇ ਵੈਸੇ ਇੰਨਾ ਚੰਗਾ ਟੈਂਟ ਵੀ ਹੈ ਨਹੀਂਗਾ। ਠੀਕ ਹੈ ਜੀ, ਤੇ ਉੱਥੋਂ ਖਾਵਾਂਗੇ ਮੈਗੀ, ਦਿਖਾਉਣੇ ਤੁਹਾਨੂੰ ਮੈਗੀ। ਤੇ ਉਹ ਉੱਪਰ ਹੋਰ ਟਰੈਕ ਆ, ਸੁਬਾਹ ਉੱਠ ਕੇ ਸਦਿਆਂ ਦੇਖਾਂਗੇ ਫਿਰ। ਹਾਂਜੀ, ਆਹ ਬਣੀਆਂ ਰਸੋਈਆਂ, ਠੀਕ ਆ, ਵਿੱਚੇ ਬਾਥਰੂਮ ਆ। ਠੀਕ ਆ ਜੀ, ਵੈਸੇ ਇਹ ਐ ਫ੍ਰੀ ਨਹੀਂਗਾ, ਇਹ ਪੈਸੇ ਲੈਂਦੇ, ਯਾਨੀ ਕਿ 2-3 ਹਜ਼ਾਰ ਰੁਪਈਆ ਇੱਕ ਜਾਣੇ ਦਾ। ਵੈਸੇ ਆਪਣੇ ਕੋਲ ਟੈਂਟ ਹੈਗਾ, ਤੇ ਉਹ ਵੈਸੇ ਬਾਹਲਾ ਚੰਗਾ ਵੀ ਨਹੀਂ ਕਹਿ ਸਕਦੇ, ਬਾਹਲਾ ਮਾੜਾ ਵੀ ਨਹੀਂ ਕਹਿ ਸਕਦੇ, ਆਪਾਂ ਲਾਵਾਂਗੇ ਕੋਈ ਨਾ। ਤੇ ਹੁਣ ਆਪਾਂ ਉਹ ਹਰਿਆਣੇ ਸ਼੍ਰੀ ਗੰਗਾ ਨਗਰ ਵਾਲੇ ਬਾਈਆਂ ਨਾਲ ਆਏ ਸੀ, ਉੱਥੇ ਖਾਵਾਂਗੇ ਮੈਗੀ। ਤੇ ਆਹ ਬੱਦਲ ਵੇਖ ਲਓ ਉੱਡੇ ਫਿਰਦੇ, ਤੇ ਹੁਣ ਤਾਂ ਸਾਰਾ ਕੁਝ ਦਿਸਣਾ ਹੀ ਬੰਦ ਹੋ ਗਿਆ। ਠੀਕ ਹੈ ਜੀ। ਤੇ ਕੱਲ ਨੂੰ ਆਪਾਂ ਹੋਰ ਤਾਂ ਟਰੈਕਿੰਗ ਕਰਾਂਗੇ, ਬਰਫ਼ ਦੇਖ ਕੇ ਆਵਾਂਗੇ। ਕੋਈ ਨਾ, ਹੌਸਲਾ ਆਪਣਾ ਟੁੱਟਿਆ ਨਹੀਂ ਅਜੇ। ਦੇਖੋ ਠੰਡੀ ਠੰਡੀ ਹਵਾ। ਹਾਂਜੀ ਮਿੱਤਰੋ, ਦੇਖੋ ਵਿਊ। ਤੇ ਆਪਾਂ ਲਈ ਆ ਮੈਗੀ 100 ਦੀ, ਠੀਕ ਹੈ ਜੀ। ਤੇ ਅਸੀਂ ਖਾਣ ਲੱਗੇ ਆ, ਅਸੀਂ ਲੰਚ ਵੀ ਦੇਖਦੇ ਹਾਂ ਉੱਪਰ ਕਿਰਾ ਇੱਕ ਮੈਗੀ ਮੰਗਾਈ ਆ, ਫਿਰ ਲੰਚ ਰੋਟੀਆਂ ਤੋਂ ਬਿਨਾਂ ਸਾਡੀ ਗੱਲ ਬਣਨੀ ਵੀ ਨਹੀਂ ਮੈਗੀ ਨਾਲ ਤਾਂ। ਤੇ ਨਾਲੇ ਚਾਹ ਪੀਵਾਂਗੇ, ਬਿਸਕੁਟ ਸਾਡੇ ਕੋਲ ਵਾਧੂ ਆ। ਉਹ ਵੀ ਸਾਡੇ ਯਾਰ ਖਾਈ ਜਾਂਦੇ ਮੈਗੀ, ਪੂਰਾ ਚਿੱਲ ਮੋਡ ਆ।
ਪੂਰਾ ਫੁੱਲ।
ਫੁੱਲ ਆ ਨਾ?
ਫੁੱਲ।
ਹਾਂਜੀ, ਹਮਾਰਾ ਹੁੰਦਾ ਹੁਣ ਚਾय ਟਾਈਮ। ਹਾਂਜੀ ਬਈ, ਮੈਨੂੰ ਲੱਗਦਾ ਇੱਥੇ ਸਨੋਫਾਲ ਹੋਊਗੀ, ਵੇਖੋ ਬੱਦਲ। ਉਹ ਆਪਣਾ ਵੇਖ ਜਗਦਾ ਅਲੱਗ ਹੀ ਟੈਂਟ, ਹਰਾ ਤੇ ਨੀਲਾ, ਯਾਨੀ ਕਿ 1000 ਕੁ ਦਾ ਮੰਗਾਇਆ ਸੀ ਆਪਾਂ। ਤੇ ਆ ਹੈਗਾ ਕੇਚੂਆ ਦਾ 2500 ਦਾ, 2 ਪਰਸਨ, ਆਪਣਾ ਵੀ 2 ਪਰਸਨ ਹੀ ਹੈ ਵੈਸੇ, ਠੀਕ ਆ। ਹਾਂਜੀ, ਟੈਂਟ ਤਾਂ ਮੈਂ ਲਾਤਾ ਸੀਗਾ, ਹਵਾ ਬਹੁਤ ਸੀ, ਮਸਾਂ ਲੱਗਿਆ। ਤੇ ਹੁਣ ਆਹ ਗੱਡਦੇ ਇਹਦੇ ਨੂੰ ਵੀ ਹਿਲਦਾ ਨਹੀਂ ਰਾਤ ਨੂੰ। ਵੈਸੇ ਪੱਥਰ ਵੀ ਆਪਾਂ ਰੱਖ ਲਾਂਗੇ, ਕਿੱਲ ਗੱਡਦੇ ਆ। ਚੰਗੀ ਚੀਜ਼ ਆ। ਦੇਖੋ ਵਿਊ ਘੈਂਟ। ਮੈਕ ਆਪਾਂ ਹੁਣ ਲਾਇਆ ਹੋਇਆ, ਵਾਰੀ ਵਾਰੀ ਮੈਕ ਲੱਗਦਾ ਨਹੀਂ। ਵਿੱਚੋਂ ਵੇਖੀ ਪੱਧਰ ਆ।
ਹਾਂ, ਹਾਂ।
ਆ ਆਪਣਾ ਹੈਗਾ ਟੈਂਟ। ਇਹਦੇ ਵਿੱਚ ਜੀ ਪਿਛਲੇ ਖੀਰ ਗੰਗਾ ਕੀਤਾ ਸੀਗਾ ਤੇ ਮੀਂਹ ਵਾਲਾ ਪਾਣੀ ਸਿਮ ਗਿਆ ਉੱਤੋਂ, ਠੀਕ ਹੈ ਜੀ। ਆਪਣੇ ਕੋਲ ਹੈਗਾ ਜੀ ਆਹ ਬੋਲਟ ਵਾਲਾ ਕਵਰ, ਇਹ ਬੋਲਟ ਦੇ ਪਾਉਣ ਵਾਸਤੇ, ਆਪਦੇ ਕਾਲੇ ਘੋੜੇ ਦੇ ਪਾਉਣ ਵਾਸਤੇ ਲਿਆਂਦਾ ਸੀ ਮੈਂ। ਤੇ ਬੋਲਟ ਤਾਂ ਆਪਣਾ ਚੱਲ ਥੱਲੇ ਖੜਾ, ਕੋਈ ਨਾ। ਤੇ ਆਪਾਂ ਵੈਸੇ ਪੂਰਾ ਨਹੀਂ ਆਉਂਦਾ ਪਿਆ, ਆਪਾਂ ਰੱਸੀਆਂ ਬੰਨ੍ਹ ਕੇ ਪੂਰਾ ਕਰਤਾ ਤੇ ਪਾਣੀ ਹੁਣ ਦੂਜੇ ਟੈਂਟ ਨਾਲੋਂ ਵੀ ਆਪਣਾ ਟੈਂਟ ਮਜ਼ਬੂਤ ਹੋ ਗਿਆ। ਹਾਂਜੀ, ਦੇਖੋ ਆਪਣੇ ਟੈਂਟ ਦਾ ਵਿਊ ਆ, ਸਾਰਾ ਸਮਾਨ ਰੱਖਤਾ। ਠੰਡ ਬਹੁਤ।
ਹਾਂਜੀ, ਆਪਾਂ ਮੈਕ ਲਾਤਾ ਤੇ ਦੇਖੋ ਵਿਊ, ਬੱਦਲ ਹੁਣ ਕਿਰਾਂ ਚੱਕੇ ਗਏ ਆ, ਸਾਫ਼ ਹੋ ਗਿਆ ਮੌਸਮ, ਸ਼ੁਕਰ ਆ। ਇੱਧਰ ਦੇਖੋ ਥੱਲੇ ਉਚਾਈ ਦੇਖੋ ਸ਼ਹਿਰ ਦੀਆਂ, ਉਹ ਦੇਖੋ ਲਾਈਟਾਂ ਜਗ ਰਹੀਆਂ, ਬਹੁਤ ਦੂਰ ਆ। ਹੁਣ ਇੱਥੋਂ ਇਹ ਕਹਿੰਦੇ 150 ਦੀ ਥਾਲੀ ਮਿਲੂਗੀ, ਦੇਖੋ ਕਿੰਨੀਆਂ ਰੋਟੀਆਂ ਦਿੰਦੇ ਆ। ਹਾਂਜੀ ਮਿੱਤਰੋ, ਆਹ ਦਾਲ ਵਿੱਚੇ ਪਨੀਰ ਸਭ ਕੁਝ ਚਾਵਲ, ਜਣਾ ਦਬੜੂ ਘੁਸੜੋ ਹੀ ਆ ਕੰਮ, ਠੀਕ ਆ। ਤੇ ਉਹਨਾਂ ਹਾਂਜੀ ਦੋਸਤੋ, ਆਹ ਦੇਖੋ ਧਰਮਸ਼ਾਲਾ ਦੀਆਂ ਲਾਈਟਾਂ ਤੇ ਨਾਲੇ ਮੈਕਲੋਡਗੰਜ ਦੀਆਂ, ਜ਼ੂਮ ਕਰਕੇ ਦਿਖਾਉਣਾ, ਜੰਨਤ ਹੀ ਆ। ਤਾਰੇ ਤੋਂ ਉੱਪਰੋਂ ਨਹੀਂ ਦਿਸਦੇ ਤੁਹਾਨੂੰ, ਕੈਮਰੇ ਵਾਈ ਦੀ ਨਹੀਂ ਦਿਸਣੇ, ਉਹ ਵੀ ਇੱਕ ਦਿਸਦਾ। ਤੇ ਆਹ ਦੂਰ ਪੰਜਾਬ ਵਾਲੀ ਸਾਈਡ, ਯਾਨੀ ਕਿ ਇਧਰੋਂ ਦੱਖਣ ਵਾਲੀ ਸਾਈਡ ਮੀਂਹ ਪਈ ਜਾਂਦਾ, ਬਿਜਲੀ ਲਸ਼ਕੀ ਜਾਂਦੀ ਆ, ਉਹਦਾ ਇੱਧਰ ਵੀ ਆ, ਇੱਧਰ ਕਿਰਾਂ ਟਲ ਗਿਆ। ਹਾਂਜੀ, ਹਨੇਰੀ ਬਹੁਤ ਆਈ ਜਾਂਦੀ ਆ, ਮੀਂਹ ਵੀ ਆ ਗਿਆ ਵੀ, ਟੈਂਟ ਵੀ ਥੋੜਾ ਥੋੜਾ ਆਪਣਾ ਵੀ ਸਿਮਣ ਲੱਗ ਪਿਆ, ਭਿੱਜ ਗਏ ਸਾਰੇ। ਤੇ ਆਹ ਦੇਖੋ ਕਿਵੇਂ ਹਿਲਦਾ ਪਿਆ ਟੈਂਟ ਹਨੇਰੀ ਦੇ ਨਾਲ। ਤੇ ਬਾਹਰ ਦਾ ਵਿਊ ਤਾਂ ਦਿਸਣਾ ਹੀ ਨਹੀਂ ਕੋਈ, ਬੁਰਾ ਹਾਲ ਆ, ਕਸੂਤੇ ਫਸ ਗਿਆ ਇਹ ਤਾਂ। ਸਾਰੀ ਦਿਹਾੜੀ ਮੀਂਹ ਦੱਸਿਆ, ਦੇਖੋ ਪਿੰਡ ਹੀ ਆਵਾਂਗੇ ਸਿੱਧਾ, ਹੁਣ ਨਹੀਂ ਕੋਈ ਟਰੈਕਿੰਗ ਕਰਦੇ, ਐਂਡ ਹੀ ਕਰਾਂਗੇ ਵਲੌਗ ਨੂੰ। ਹਾਂਜੀ, ਬੜੀ ਠੰਡ ਆ, ਕੰਬਲ ਵਾਹਵਾ ਲੈ ਗਏ ਸੀ, ਕੋਟ ਵੀ ਪਾਏ ਆ। ਠੀਕ ਆ ਜੀ, ਆਵਾਜ਼ ਵੀ ਠੰਡ ਨਾਲ ਹੋਰ ਹੀ ਹੋਈ ਪਈ ਆ। ਦੇਖੋ ਉਧਰ ਧੌਲਧਾਰ ਪਰਬਤ ਆ, ਤੇ ਵੇਖੋ ਮੀਂਹ ਕਦੇ ਵੀ ਆ ਸਕਦਾ, ਪੂਰੇ ਬੱਦਲਾਂ ਨਾਲ ਘਿਰਿਆ ਕੰਮ। ਟੈਂਟ ਨੇ ਮਸਾਂ ਸਾਥ ਦਿੱਤਾ ਵਿਚਾਰੇ ਨੇ। ਹਾਂਜੀ ਮਿੱਤਰ ਪਿਆਰਿਓ, ਆਹ ਦੇਖੋ ਪੂਰਾ ਵਿਊ, ਕਾਂ ਵੀ ਕਿੱਡੇ ਕਿੱਡੇ ਕਾਂ, ਤੇ ਉਹ ਦੇਖੋ ਬੱਦਲ ਕਿਵੇਂ, ਯਾਨੀ ਕਿ ਹੇਮਕੁੰਡ ਵਾਲਾ ਹਿਸਾਬ ਬਣਿਆ ਪਿਆ, ਉਦੋਂ ਵੀ ਖਤਰਨਾਕ, ਕਿਉਂਕਿ ਇੱਥੇ ਕੋਈ ਪੱਕਾ ਘਰ ਵੀ ਹੈ ਨਹੀਂਗਾ। ਠੀਕ ਹੈ ਜੀ, ਤੇ ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਥੱਲੇ ਉਤਰ ਕੇ ਕਿਵੇਂ ਜਾਈਏ, ਢਲਾਣ ਬਹੁਤ ਆ, ਸਿੱਧੀਆਂ ਢਲਾਨਾਂ ਫੋਨ ਵਿੱਚ ਨਹੀਂ ਪਤਾ ਲੱਗਦਾ। ਚੱਲ ਦੇਖਦੇ ਆ, ਕਿਉਂਕਿ 10 ਵਜੇ ਮੀਂਹ ਬਹੁਤ ਦੱਸਿਆ ਨੈਟ ਨੇ, ਤੇ ਫਿਰ ਤਾਂ ਜਮਾਂ ਹੀ ਨਹੀਂ ਜਾਇਆ ਜਾਣਾ, ਤੇ ਟੈਂਟ ਵਿੱਚ ਤਾਂ ਪੈਣਾ ਬਹੁਤ ਔਖਾ। ਹਾਂਜੀ, ਉਹ ਦੇਖੋ ਉਹ ਚੜਾਈ, ਉਹਦਾ ਬਾਹਲਾ ਹੀ ਸੋਹਣਾ ਲੱਗ ਰਿਹਾ ਮੈਨੂੰ। ਤੇ ਇੰਨੀ ਥੱਲੇ ਦੇਖੋ, ਐਂ ਲੱਗਦਾ ਜਿਵੇਂ ਜਹਾਜ਼ ਤੇ ਬੈਠੇ ਹੁੰਦੇ ਆ, ਬਾਹਲਾ ਹੀ ਘੈਂਟ ਆ। ਮਾਊਂਟ ਐਵਰੈਸਟ ਦੀ ਉਚਾਈ ਬਾਹਲੀ ਆ। ਤੇ ਉਹ ਸਾਹਮਣੇ ਉਹ ਦੂਰ ਲੇਕ ਆ ਡੇਰਾ ਗੋਪੀਪੁਰ ਕੋਲੇ, ਯਾਨੀ ਕਿ ਬਿਆਸ ਦਰਿਆ। ਠੀਕ ਹੈ ਜੀ, ਆਹ ਦੇਖੋ ਪੂਰਾ ਵਿਊ। ਦੋ ਪਾਰਟਨਰ ਸਾਡੇ ਨਾਲ ਰਲ ਗਏ ਆ। ਜੱਸ ਕਹਿੰਦੀ ਮੈਂ ਇਕੱਲੀ ਨੇ ਨਹੀਂ ਜਾਣਾ, ਡਰ ਲੱਗਦਾ।
ਦੇਖੋ ਵਿਊ, ਹੁਣ ਇਹ ਬਰਫ਼ ਨੰਗੀ, ਉਹ ਤੇ ਚੜ੍ਹਨਾ ਹੋਵੇ ਤਾਂ ਬਹੁਤ ਔਖਾ ਕੰਮ ਆ। ਵੇਖੋ ਕਿੰਨੀ ਸਨੋ। ਕੋਈ ਅੰਤ ਹੀ ਨਹੀਂ ਇਹਦਾ ਯਾਰ, ਕੁਦਰਤ ਦਾ ਕੋਈ ਅੰਤ ਨਹੀਂ। ਕੁਦਰਤ ਤੋਂ ਨਾ ਕੋਈ ਤਗੜਾ ਨਾ ਹੋ ਸਕਦਾ, ਨਾ ਜਿੱਤ ਸਕਦਾ ਬੰਦਾ, ਕੁਝ ਵੀ ਨਹੀਂ। ਠੀਕ ਹੈ ਜੀ। ਜੀ ਅਸੀਂ ਹੁਣ ਦੋਵੇਂ ਰਹਿ ਗਏ ਤੇ ਟਰੈਕਿੰਗ ਦੇ ਅੱਧੇ ਪੁਆਇੰਟ, ਯਾਨੀ ਕਿ ਅੱਧੀ ਟਰੈਕਿੰਗ ਹੀ ਰਹਿ ਗਈ ਆਪਣੀ, ਅੱਧੀ ਕੱਢਤੀ ਆ, ਮਿਡ ਪੁਆਇੰਟ ਤੇ ਆ ਗਏ ਆ। ਆਹ ਦੇਖੋ ਵਿਊ ਪੂਰਾ ਘੈਂਟ, ਉੱਪਰੋਂ ਆਏ ਆ। ਬਹੁਤ ਔਖਾ ਕੰਮ, ਹੈਲਮਟ ਪਾ ਕੇ, ਕਿੱਟ ਪਾ ਕੇ, ਪੈਰ ਦੁਖਣ ਲੱਗ ਪਏ। ਹਾਂਜੀ, ਕੇਰਾਂ ਇੱਕ ਪਰੌਂਠਾ ਲਿਆ ਕਿਉਂਕਿ ਨਾ ਭਾਰਾ ਜਿਹਾ ਪਿਆ ਪਾਣੀ ਪੀ ਪੀ ਕੇ ਸਰੀਰ। ਤੇ ਮੋਟਰਸਾਈਕਲ ਆਪਾਂ ਦੇਖ ਲਿਆ ਆ ਕੇ, ਖੜਾ ਹੀ ਆ ਤੇ ਸਹੀ। ਹੈਲੋ, ਹਾਂਜੀ, ਆਪਾਂ ਆ ਗਏ ਘਰੇ, ਮਸਾਂ ਹੀ ਆਏ। ਮੀਂਹ ਬਹੁਤ ਪੈਂਦਾ ਸੀ ਰਾਹ 'ਚ ਤੇ ਬੁਰਾ ਹਾਲ ਹੋ ਗਿਆ ਤੇ ਠੰਡ ਵੀ ਬਹੁਤ ਲੱਗੀ ਜਾਂਦੀ ਹੈ ਤੇ ਮੈਨੂੰ ਰਾਹ 'ਚ ਬੁਖਾਰ ਵੀ ਚੜ੍ਹ ਗਏ ਮੀਂਹ ਪੈ ਪੈ ਕੇ। ਤੇ ਆਪਣੇ ਵੀ ਹੁਣ ਹੜ੍ਹ ਆਏ ਪਏ ਇੱਧਰ ਤੇ ਤਾਂ ਨਹੀਂ ਮੈਂ ਵਲੌਗ ਪਾਇਆ ਸੀਗਾ। ਤੇ ਔਖਾ ਹੀ ਕੰਮ ਤੇ ਕਿਉਂ ਲੋਕਾਂ ਨੇ ਕਹਿਣਾ ਵੀ ਵਲੌਗ ਪਾਈ ਜਾਂਦਾ, ਆਪਣੇ ਤਾਂ ਇੰਨਾ ਮੀਂਹ ਪਈ ਜਾਂਦਾ ਤੇ ਫਸਲਾਂ ਮਰ ਗਈਆਂ ਤੇ ਝੋਨੇ ਡੁੱਬ ਗਏ ਆ। ਤੇ ਇੱਥੋਂ ਮੈਕਲੋਡਗੰਜ ਤੋਂ ਯਾਨੀ ਕਿ ਆਪਣੇ ਪਿੰਡ ਦੀ ਸ਼ਕੂਰ ਦੀ ਦੂਰੀ ਹੈਗੀ 350 ਕਿਲੋਮੀਟਰ। ਤੇ ਅਸੀਂ ਮੰਨ ਲਓ 5-6 ਘੰਟੇ 'ਚ ਹੀ ਆ ਗਏ ਸੀ ਪਿੰਡ, ਖਿੱਚ ਕੇ ਲਾ ਤਾ ਸੀ ਮੋਟਰਸਾਈਕਲ। ਵਿੱਚੋਂ ਮੀਂਹ ਵੀ, ਚਿੱਕੜ ਵੀ ਬਹੁਤ ਜ਼ਿਆਦਾ ਸੀਗਾ। ਪਹਿਲਾਂ ਤਾਂ ਅਸੀਂ ਗਏ ਸੀਗੇ ਜਲੰਧਰ ਵੱਜਦੀ, ਪਰ ਆਉਂਦਿਆਂ ਹੀ ਪਠਾਨਕੋਟ ਵੱਜਦੀ ਆਏ ਕਿਉਂਕਿ ਸਿੱਧਾ ਰੋਡ ਸੀਗਾ ਆਪਣੇ ਪਿੰਡ ਤਾਈਂ। ਤੇ ਹੁਣ ਕਰਦੇ ਹਾਂ ਵਲੌਗ ਨੂੰ ਐਂਡ।